ਗੱਲ ਭਾਵੇਂ ਉਦੋਂ ਦੀ ਆ, ਢੁਕਦੀ ਅੱਜ ਨਾਲ ਵੀ ਆ। ਜਰਾ ਤੁਸੀਂ ਧਿਆਨ ਨਾਲ ਸੁਣੋਗੇ ਤੇ ਤੁਹਾਨੂੰ ਉਹ ਕਹਾਣੀ ਅੱਜ ਬਿਲਕੁਲ ਨਵੀਂ ਲੱਗੇ ਵੀ ਉਹ ਕਹਾਣੀ ਅੱਜ ਵੀ। ਮਹਾਰਾਣੀ ਜਿੰਦ ਕੌਰ ਕਹਿੰਦੀ, ਹੱਥੀਂ ਜਿਨ੍ਹਾਂ ਨੂੰ ਕਲਗੀਆਂ ਬੱਧੀਆਂ ਤੂੰ, ਇਸੇ ਨੂੰ ਉਲਟੀ ਕਰ ਲੋ। ਉਹ ਪੰਕਤੀ ਉਦੋਂ ਦੀ ਆ, ਚਾਹੇ 1845 ਦੀ ਨੂੰ 2025 ਚ ਲੈ ਆਓ। ਜਦੋਂ ਤੁਸੀਂ ਉਸ ਇਤਿਹਾਸ ਨੂੰ ਅੱਜ ਨਾਲ ਕੰਪੈਰੀਜ਼ਨ ਕਰਕੇ ਵੇਖੋਗੇ ਨਾ, ਫਿਰ ਤੁਹਾਨੂੰ ਆਪਣੀ ਪ੍ਰਾਪਤੀ ਦਾ ਪਤਾ ਲੱਗਣਾ, ਆਪਣੀ ਤਰਾਸਦੀ ਦਾ ਪਤਾ ਲੱਗਣਾ, ਫਿਰ ਤੁਹਾਡੀ ਚੜ੍ਹਦੀ ਕਲਾ ਦਾ ਪਤਾ ਲੱਗਣਾ, ਤੁਹਾਡੀ ਲਹਿੰਦੀ ਕਲਾ ਦਾ ਪਤਾ ਲੱਗਣਾ। ਮਹਾਰਾਣੀ ਜਿੰਦ ਕੌਰ ਕਹਿੰਦੀ, ਹੱਥੀਂ ਜਿਨ੍ਹਾਂ ਨੂੰ ਕਲਗੀਆਂ ਬੱਧੀਆਂ ਤੂੰ, ਉਹੀਓ ਰੋਲਦੇ ਪਏ ਅੱਜ ਤਾਜ ਤੇਰਾ। ਝੂਠੇ ਸੌਦੇ ਵਾਲੇ ਨੂੰ ਪੁਸ਼ਾਕਾਂ ਨਹੀਂ ਭੇਜਿਆ, ਮਾਫੀਆਂ ਆਪ ਨਹੀਂ ਮੰਗਵਾਈਆਂ। ਤੁਹਾਡੇ ਸਾਹਮਣੇ ਢਾਡੀਆਂ ਕਵੀਸ਼ਰਾਂ ਨੇ ਕਿਤੇ ਠੇਕਾ ਹੀ ਥੋੜਾ ਚੁੱਕਿਆ ਵੀ ਅਸੀਂ ਸਾਰਾ ਕੁਝ ਬੋਲੀ ਜਾਣਾ। ਸਾਡੇ ਸਾਹਮਣੇ ਸਾਰਾ ਕੁਝ ਹੋਣ ਡਿਆ। ਇੱਕ ਮੈਂ ਬੇਨਤੀ ਕਰਦਾ, ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਵਰਗੀ ਮੱਤ ਹੋ ਜਾਂਦੀ ਨਾ, ਕਿਤੇ ਮਹਾਰਾਜ ਕਹਿੰਦਾ ਮੈਨੂੰ ਕੀ ਲੱਗੇ। ਜੇ ਮਹਾਰਾਜ ਇੰਨੀ ਗੱਲ ਕਹਿ ਦਿੰਦਾ ਮੈਨੂੰ ਕੀ ਲੱਗੇ, ਤੁਹਾਡੇ ਪਿੰਡ ਆ ਗੁਰਦੁਆਰਾ ਨਹੀਂ ਹੋਣਾ ਤੇ ਮੇਰੇ ਪਿੰਡ ਵੀ ਨਹੀਂ ਗੁਰਦੁਆਰੇ ਹੋਣੇ, ਤੁਹਾਡੇ ਪਿੰਡ ਵੀ ਨਿਸ਼ਾਨ ਸਾਹਿਬ ਨਹੀਂ ਝੂਲਣਾ ਤੇ ਮੇਰੇ ਪਿੰਡ ਵੀ ਨਹੀਂ ਸੀਗਾ ਝੂਲਣਾ। ਇਹ ਮਤਾ ਕਿਆ ਕਰੋ ਸਮਾਜ ਵਿੱਚ ਰਹਿੰਦਿਆਂ ਮੈਨੂੰ ਕੀ ਲੱਗੇ, ਜਿੰਨਾ ਕਰ ਸਕਦੇ ਹੋ ਸਮਾਜ ਵਾਸਤੇ ਓਨਾ ਹੀ ਕਰੋ, ਜਿੰਨਾ ਕਰ ਸਕਦੇ। ਜੰਗਲ ਨੂੰ ਅੱਗ ਲੱਗੀ, ਚਿੜੀ ਚੁੰਝ ਭਰ ਕੇ ਤੁਰੀ ਜਾਂਦੀ, ਕਾਂ ਨੇ ਟਿਚਰ ਕੀਤੀ ਵੀ ਤੇਰੀ ਚੁੰਝ ਦੇ ਨਾਲ ਅੱਗ ਬੁਝੂ। ਉਹਨੇ ਆਖਿਆ ਮੈਨੂੰ ਵੀ ਪਤਾ ਮੇਰੀ ਚੁੰਝ ਦੇ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਇਸ ਜੰਗਲ ਦੀ ਅੱਗ ਦਾ ਇਤਿਹਾਸ ਲਿਖਿਆ ਜਾਵੇਗਾ ਉਦੋਂ ਮੇਰਾ ਨਾਂ ਲਾਉਣ ਵਾਲਿਆਂ ਵਿੱਚ ਨਹੀਂ, ਬੁਝਾਉਣ ਵਾਲਿਆਂ ਵਿੱਚ ਆਵੇਗਾ। ਬੁਝਾਉਣ ਵਾਲਿਆਂ ਨਾਲ ਖਲੋਈਏ, ਲਾਉਣ ਵਾਲਿਆਂ ਨਾਲ ਨਾ ਖਲੋਈਏ। ਤੋ ਸਤਿਕਾਰ ਜੋ ਖਾਲਸਾ ਜੀ, ਉਹ ਕਹਿੰਦੀ, ਹੱਥੀਂ ਜਿਨ੍ਹਾਂ ਨੂੰ ਕਲਗੀਆਂ ਬੱਧੀਆਂ ਤੂੰ, ਉਹੀਓ ਰੋਲਦੇ ਪਏ ਅੱਜ ਤਾਜ ਤੇਰਾ। ਸਦਾ ਜਿਨ੍ਹਾਂ ਨੂੰ ਅੱਖਾਂ ਤੇ ਚੁੱਕਦਾ ਸਾਂ, ਅੱਖ ਉਹਨਾਂ ਦੀ ਨਹੀਂ ਲਿਹਾਜ਼ ਤੇਰਾ। ਮੈਨੂੰ ਉਹ ਮੁਥਾਜ ਅੱਜ ਕਰ ਰਿਹਾ ਹੈ, ਕਿਸੇ ਸਮੇਂ ਸੀ ਜੋ ਮੁਥਾਜ ਤੇਰਾ। ਵੇ ਤੇਰੇ ਮੂਲ ਨੂੰ ਪਿਆ ਹੜੱਪਦਾ ਈ, ਜਿਹੜਾ ਰੱਖਦਾ ਨਹੀਂ ਸੀ ਕਦੇ ਵਿਆਜ ਤੇਰਾ। ਹੀਰੇ ਜਾਨ ਤੋਂ ਜਿਨ੍ਹਾਂ ਨੂੰ ਰੱਖਿਆ ਸੀ, ਮੈਨੂੰ ਉਹ ਲਾਹੌਰ ਚੋਂ ਕੱਢ ਰਹੇ ਨੇ। ਜੜ ਜਿਨ੍ਹਾਂ ਦੀ ਸ਼ਹਿਨਸ਼ਾਹ ਲਾਈ ਸੀ ਤੂੰ, ਅੱਜ ਤੇਰੀਆਂ ਜੜ੍ਹਾਂ ਉਹ ਵੱਢ ਰਹੇ ਨੇ। ਆ ਪਿਛਲੀ ਪੰਕਤੀ ਨੂੰ ਵੀ ਅੱਜ ਨਾਲ ਲਿਆਣ ਕੇ ਤੁਸੀਂ ਜੋੜ ਲਿਓ, ਆਪੇ ਭਾਰ ਪਾ ਕੇ ਸੋਚਿਓ। ਹੁਣ ਤੁਸੀਂ ਸੋਚਾਂ ਸੋਚਦੀ ਬੈਠ ਕੇ ਇੰਜ ਰਾਣੀ ਕਿਵੇਂ ਖੁੰਝ ਦਾ ਰਾਜ ਬਚਾ ਲਵਾਂ ਮੈਂ। ਸਿੱਖ ਰਾਜ ਦਾ ਬੇੜਾ ਹੈ ਡੁੱਬ ਚੱਲਿਆ, ਖੂਨ ਜਿਗਰ ਦਾ ਪਾ ਕੇ ਜਗਾ ਲਵਾਂ ਮੈਂ। ਦਰਦੀ ਰਾਜ ਦਾ ਕਿਤੇ ਨਾ ਨਜ਼ਰ ਆਵੇ, ਆਵਾਜ਼ ਮਾਰ ਕੇ ਕਿੰਨੂੰ ਬੁਲਾ ਲਵਾਂ ਮੈਂ। ਉੱਠ ਮੜੀ ਵਿੱਚੋਂ ਸੁੱਤਿਆ ਜਾਗ ਸ਼ੇਰਾ, ਦੁੱਖ ਦਰਜ ਅੱਜ ਤੈਨੂੰ ਸੁਣਾ ਲਵਾਂ ਮੈਂ। ਮਹਾਰਾਜਾ ਰਣਜੀਤ ਸਿੰਘ ਜੀ ਉੱਠੋ ਮੇਰੇ ਸਿਰ ਦਿਆ ਸਾਈਆਂ, ਜਦੋਂ ਤੂੰ ਜਿੰਦਾ ਸੀ ਤੇਰੇ ਪੰਜਾਬ ਵੱਲੇ ਕੋਈ ਮੈਲੀ ਨਿਗਾਹ ਕਰਕੇ ਨਹੀਂ ਵੇਂਦਾ, ਤੂੰ ਕਾਹਦਾ ਵੱਖੀ ਪਰਨੇ ਆਣ ਕੇ ਇੱਥੇ ਪੈ ਗਿਆ, ਅੱਜ ਤੇਰੇ ਪੰਜਾਬ ਦੀ ਖਾਕ ਉਡਾਈ ਜਾ ਰਹੀ ਹੈ। ਜਿੱਦਣ ਦਾ ਤੂੰ ਆਣ ਕੇ ਇਸ ਕਬਰ ਵਿੱਚ ਲੰਮੇ ਪੈ ਗਿਆ, ਸੌਂ ਗਿਆ, ਅੱਜ ਤੇਰੇ ਪੰਜਾਬ ਦੀ ਇੱਜ਼ਤ ਤਾਰ-ਤਾਰ ਹੋਣ ਡਈ। ਉੱਠ ਤਾਂ ਅੱਖਾਂ ਖੋਲ ਕੇ ਵੇਖ ਤੇ ਸਹੀ, ਅੱਜ ਤੇਰਾ ਪੰਜਾਬ ਦਾ ਕੀ ਹਾਲ ਹੈ।
ਲਾਗੋਂ ਦੀ ਇੱਕ ਸਿਆਣਾ ਤੁਹਾਡੇ ਵਰਗਾ ਰੱਬ ਦਾ ਪਿਆਰਾ ਗੁਰਦੁਆਰਾ ਡੇਰਾ ਸਾਹਿਬ ਤੋਂ ਨਮਸਕਾਰ ਕਰਕੇ ਵਾਪਸ ਆ ਰਿਹਾ। ਉਹਨੇ ਜਦੋਂ ਮਹਾਰਾਣੀ ਜਿੰਦ ਕੌਰ ਦੇ ਕੋਲੋਂ ਗੱਲਾਂ ਸੁਣੀਆਂ ਨਾ, ਕੋਲ ਆਇਆ, ਮਹਾਰਾਣੀ ਸਾਹਿਬਾਂ, ਕਦੀ ਮੁਰਦੇ ਵੀ ਉੱਠ ਕੇ ਬੋਲੇ ਨੇ? ਕਦੇ ਮੜੀਆਂ 'ਚ ਪਿਆ ਬੰਦਾ ਉੱਠ ਕੇ ਆਪਣੀ ਘਰਵਾਲੀ ਦੀ ਗੱਲ ਦਾ ਹੁੰਗਾਰਾ ਨਹੀਂ ਦਿੰਦਾ। ਮਹਾਰਾਣੀ ਸਾਹਿਬਾਂ, ਮੁਰਦਿਆਂ ਨੂੰ ਨਾ ਰੋ, ਜੇ ਰੋਣਾ ਤੇ ਜਿਉਂਦਿਆਂ ਨੂੰ ਰੋ, ਤੇਰੀ ਕੋਈ ਬਾਂਹ ਫੜੇਗਾ। ਜੇ ਆਵਾਜ਼ ਮਾਰਨੀ ਤੇ ਕਹੇ ਜਿਉਂਦਿਆਂ ਨੂੰ ਆਵਾਜ਼ ਮਾਰ। ਆ ਮਰਾਂ ਦੀ ਮੜੀ ਤੇ ਆਣ ਕੇ ਬੈਠੀਆਂ, ਤੇਰਾ ਪਤੀ, ਤੇਰਾ ਸੁਹਾਗ, ਤੇਰੇ ਸਿਰ ਦਾ ਤਾਜ ਜਿੱਦਣ ਦਾ ਇੱਥੇ ਆਣ ਕੇ ਪੈ ਗਿਆ, ਇਹ ਨਹੀਂ ਬੋਲਿਆ, ਨਾ ਉਦੋਂ ਬੋਲਿਆ, ਨਾ ਇਹਨੇ ਅੱਜ ਹੀ ਬੋਲਣਾ ਹੀ। ਮਹਾਰਾਣੀ ਜਿੰਦ ਕੌਰ ਦਾ ਮਨ ਭਰਿਆ ਵਿਚਾਰੀ ਦਾ, ਉਹਨੂੰ ਸੰਮਣ ਬੁਰਜ ਕੋਹਾਂ ਦੂਰ ਲੱਗਾ। ਆਖਰ ਕਰਦਿਆਂ ਕਰਦਿਆਂ ਵਿਚਾਰੀ ਨੇ ਮੰਜ਼ਿਲ ਮੁਕਾਈ, ਸੰਮਣ ਬੁਰਜ ਤੇ ਆਣ ਕੇ ਬਹਿ ਗਈ ਨਵਾਰੀ ਪਲੰਗ ਦੇ ਉੱਪਰ। ਲਾਗੇ ਇੱਕ ਬੈਠੇ ਨੇ ਕੁਝ ਗੁਰੂ ਕੇ ਪਿਆਰੇ ਤੁਹਾਡੇ ਵਰਗੇ ਸਿੱਖ ਵਿਚਾਰੇ, ਗੋਡਿਆਂ 'ਚ ਸਿਰ ਲੈ ਕੇ ਮਨ ਵਿੱਚ ਸੋਚਦੇ ਨੇ, ਮਨਾ ਕੱਲ ਇਹੋ ਜਿਹਾ ਰਾਜ ਭਾਗ ਸੀਗਾ, ਈਸਟ ਇੰਡੀਆ ਕੰਪਨੀ ਦੇ ਵੱਡੇ ਵੱਡੇ ਬੰਦੇ ਸ਼ੇਰੇ ਪੰਜਾਬ ਦੇ ਪੈਰਾਂ 'ਚ ਆਣ ਕੇ ਬਹਿੰਦੇ ਸੀ। ਅੱਜ ਉਹ ਅੱਖਾਂ ਕੱਢ ਕੱਢ ਵੇਖਣ ਡਏ ਨੇ। ਕਾਰਨ ਪਤਾ ਕੀ ਸੀਗਾ? ਕਾਰਨ ਸੀ ਮੋਟੇ ਰੂਪ ਵਿੱਚ ਥਪਾਕ। ਜਦੋਂ ਤੁਹਾਡੀ ਕੌਮ ਵਿੱਚ ਥਪਾਕ ਸੀ, ਵੇਖੋ ਭੇਡਾਂ ਦੇ ਵੱਗ ਨੂੰ ਅੱਗੇ ਲਾਉਣਾ ਬਹੁਤ ਸੌਖਾ। ਭੇਡਾਂ 20-25 ਲੈ ਲਓ, ਅੱਗੇ ਇੱਕ ਖੋਤਾ ਲਾ ਲਓ, ਉਹ ਖੋਤੇ ਦੇ ਪਿੱਛੇ ਪਿੱਛੇ ਤੁਰੀਆਂ ਜਾਂਦੀਆਂ ਭੇਡਾਂ। ਇਹਨੂੰ ਵੀ ਹੁਣ ਉਲਟ ਕਰ ਲਿਓ। ਪਰਦਾ ਮੈਂ ਬਹੁਤਾ ਨਹੀਂ ਚੁੱਕਣਾ, ਤੁਸੀਂ ਧਿਆਨ ਨਾਲ ਸੁਣੀ ਜਾਇਓ, ਆਪਣੇ ਦਿਮਾਗ ਤੇ ਭਾਰ ਪਾ ਕੇ ਸੋਚੀ ਜਾਇਓ। ਅੱਜ ਵੀ ਭੇਡਾਂ ਖੋਤਿਆਂ ਦੇ ਪਿੱਛੇ ਲੱਗੀਆਂ ਕਿ ਨਹੀਂ ਲੱਗੀਆਂ? ਕਈ ਕਹਿੰਦੇ ਖੋਤਾ ਕਿਉਂ ਰੱਖਦੇ ਹੋ, ਸੂੰਡਕਾ ਪਾਇਆ ਹੁੰਦਾ, ਪਤੀਲਾ ਦੂਜਾ ਤੀਜਾ ਰੱਖਿਆ ਹੁੰਦਾ ਨਾ, ਉਹ ਭੇਡਾਂ ਦੇ ਗਾੜੀ ਲਾ ਦਿੰਦੇ। ਜਿੱਧਰ ਜਿੱਧਰ ਖੋਤਾ, ਭੇਡਾਂ ਪਿੱਛੇ ਪਿੱਛੇ ਤੁਰੀਆਂ ਜਾਂਦੀਆਂ। ਖੋਤਾ ਖਲੋ ਜਾਂਦਾ, ਭੇਡਾਂ ਵੀ ਖਲੋ ਜਾਂਦੀਆਂ। ਖੋਤਾ ਤੁਰ ਪੈਂਦਾ, ਭੇਡਾਂ ਵੀ ਤੁਰ ਪੈਂਦੀਆਂ। ਹੋਰ ਖੋਤਾ ਸ਼ੌਂਕ ਨਾਲ ਥੋੜਾ ਰੱਖਿਆ ਹੁੰਦਾ। ਉਹਨਾਂ ਆਦਤ ਪਾਈ ਆ ਵੀ ਤੁਸੀਂ ਸਾਡੀਆਂ ਭੇਡਾਂ ਨਹੀਂ ਜੇ, ਤੁਸੀਂ ਖੋਤੇ ਦੀਆਂ ਭੇਡਾਂ ਜੇ, ਤੇ ਜੇ ਇਹਨੂੰ ਖੋਤਾ ਜਾਵੇ ਭੇਡੋ ਤੁਸੀਂ ਪਿੱਛੇ ਪਿੱਛੇ ਮੈਂ ਮੈਂ ਕਰਦੇ ਤੁਰੇ ਜਾਣਾ। ਤੋ ਸਤਿਕਾਰਯੋਗ ਖਾਲਸਾ ਜਿਹੜੀ ਬੇਨਤੀ ਕਰ ਰਿਹਾ, ਉਹ ਕੌਮ ਵਿੱਚ ਥਪਾਕ ਭੇਡਾਂ ਦਾ ਇੱਜੜ ਗਾੜੀ ਲਾ ਲੈਂਦਾ ਹੈ। ਸੂਰਮਾ ਉਹ ਹੁੰਦਾ ਜਿਹੜਾ ਬੱਬਰ ਸ਼ੇਰਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਕੇ ਤੋਰ ਲਵੇ, ਉਹ ਸੂਰਮਾ ਹੁੰਦਾ ਹੈ। ਹਰੀ ਸਿੰਘ ਨਲੂਆ ਕਿਤੇ ਕਾਬੂ ਆਉਣ ਵਾਲਾ ਸੀ? ਅਕਾਲੀ ਬਾਬਾ ਫੂਲਾ ਸਿੰਘ, ਸ਼ਾਮ ਸਿੰਘ ਅਟਾਰੀ, ਦੇਸਾ ਸਿੰਘ ਮਜੀਠੀਆ, ਅਤਰ ਸਿੰਘ ਕਰਜਾਖੀਆ, ਇਤਿਆਦਿ ਸਨਮਾਨ ਜੋ ਖਾਲਸਾ ਜੀ, ਇਹ ਬੰਦੇ ਕਾਬੂ ਆਉਣ ਵਾਲੇ ਸੀ ਕਿਤੇ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਹ ਯੋਧੇ ਕਾਬੂ ਕਰਕੇ ਰੱਖੇ ਜਿਹੜੇ ਯੋਧੇ ਘੋੜੇ ਤੇ ਬਹਿੰਦੇ ਸੀ, ਸ਼ਿਵਾਲਕ ਦੀਆਂ ਪਹਾੜੀਆਂ ਤੇ ਸਾਹ ਸੁੱਕ ਜਾਂਦੇ ਸੀ।